ਚੱਲੇ ਅੱਜ ਮਨਵੀਰ ਬਹਿ ਗਈ ਪਹਿਲਾਂ ਆਟੋ 'ਚ, ਬੜੀ ਕਾਹਲੀ ਮਨਵੀਰ ਨੂੰ ਬੈਠਣ ਦੀ।
ਅੱਗੇ ਜਾ ਕੇ ਇੱਕ ਬੱਸ ਹੋਰ ਚੇਂਜ ਕਰਨੀ ਆ, ਫਿਰ ਉੱਥੇ ਮਿਲਦੇ ਆਪਾਂ ਸੈਕਿੰਡ ਬੱਸ 'ਚ।
ਲੋ ਜੀ, ਚਾਹ ਤਾਂ ਬਿਲਕੁਲ ਰੈਡੀ ਸੀ।
ਅਸੀਂ ਕਿਹਾ ਵੀ ਧਰ ਲੋ ਚਾਹ, ਥੋੜਾ ਰਹਿ ਗਿਆ ਰਾਹ।
Welcome to Manveer.
ਠੀਕ ਹੈ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
Waheguru ji ਕੀ ਫਤਿਹ।
ਸਦਾ ਹੱਸਦੇ ਰਹੋ ਤੇ ਸਦਾ ਵਸਦੇ ਰਹੋ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਕ ਵਾਰੀ ਫਿਰ ਤੋਂ ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ।
ਵਲੋਗ ਦੇ ਵਿੱਚ
ਤੇ ਅਸੀਂ ਦੁੱਧ ਪੀ ਪੀ ਕੇ ਕੱਢੀ ਜਾਂਦੇ ਪਏ ਆ, ਹਨਾ?
ਕੱਪੜੇ ਜ਼ਿਆਦਾ ਪਾਉਂਦੀ ਹੈ, ਨਾਲ ਹੀ ਦੁੱਧ ਕੱਢ ਦਿੰਦੀ ਹੈਗੀ। ਕੱਪੜੇ ਪਾਉਂਦਾ ਬੇਬੀ ਨੂੰ ਟਾਈਮ ਹੀ ਨਹੀਂ ਲੱਗਦਾ ਪਿਆ।
ਹਾਂ
ਆ ਪਾਇਆ, ਨਾਲ ਹੀ ਦੁੱਧ ਕੱਢਤਾ, ਫੇਰ ਲਾ ਦਿੱਤਾ ਮੈਂ ਇਹਦੇ।
ਹਾਂਜੀ, ਤੇ ਆਪਾਂ ਤਿਆਰੀਆਂ ਕਰਦੇ ਪਏ ਆ। ਗੰਜੇ ਕਾਕੇ ਨੂੰ ਲੈ ਕੇ ਚੱਲੇ ਆਪਾਂ ਕਿੱਥੇ? ਆਪਣੀ ਮਾਸੀ ਕੋਲ।
ਅੱਜ ਨਾਲੇ ਇੱਕ ਗੱਲ ਹੋਰ, ਅੱਜ ਮਨਵੀਰ ਸਭ ਤੋਂ ਪਹਿਲੀ ਵਾਰੀ ਬੱਸ ਦਾ ਸਫ਼ਰ ਕਰੇਗੀ।
ਕਰੇਗੀ। ਹਾਂਜੀ,
ਅੱਜ ਮਨਵੀਰ ਬੱਸ 'ਚ ਬੈਠੂਗਾ ਪਹਿਲੀ ਵਾਰੀ, ਹਨਾ ਮਨਵੀਰ?
ਗੱਡੀ ਦਾ ਤੇ ਕਰ ਲਿਆ, ਹੁਣ ਬੱਸ ਦਾ ਵੀ ਕਰਕੇ ਵੇਖਣਾ ਚਾਹੀਦਾ ਨਾ।
ਹਨਾ?
ਹਾਂ,
ਹਾਂਜੀ ਹਾਂਜੀ ਹਾਂਜੀ।
ਤਿਆਰੀ ਕਰ ਲਓ ਫਿਰ।
ਤਿਆਰੀ ਤਾਂ ਕਰਦੇ ਪਏ ਜੀ, ਕੱਪੜੇ ਪਾਉਂਦੇ ਵੀ ਬੜੇ ਸੋਹਣੇ ਕੱਪੜੇ ਪਾਉਣ ਡਈ ਸੀ ਵਿਚਾਰੀ। ਦੁੱਧ ਸੁੱਟ ਸੁੱਟ ਕੇ ਦੁੱਧ ਸੁੱਟ ਸੁੱਟ ਕੇ ਤੇ ਇਹਨੇ ਦਾ ਵੀ ਗਿੱਲਾ ਕਰ ਲਿਆ, ਆ ਵੀ ਗਿੱਲਾ ਕਰ ਲਿਆ।
ਕੱਪੜੇ ਕੱਢ ਕੇ ਰੱਖੇ ਹੋਏ ਆ। ਹੂੰ
ਜਿਹੜਾ ਪਾਉਣਾ ਸੀਗਾ ਮੇਰਾ ਸੂਟ ਹੋਰ ਕੋਈ ਇਹਦਾ, ਉਹ ਇਹਨੇ ਗਿੱਲਾ ਕਰ ਲਿਆ।
ਹੂੰ
ਫਿਰ ਮੈਂ ਕਿਹਾ ਚਲ ਹੁਣ ਆਹ ਵਾਲਾ ਪਾ ਦੇਣੀ ਇਹਦੇ।
ਜੀ, ਚਲੋ ਪਾਓ ਪਾਓ ਫਿਰ ਕੱਪੜੇ, ਠੰਡ ਬਹੁਤ ਆ।
ਠੰਡ ਬਹੁਤ ਹੋਈ ਜਾਂਦੀ ਹੈ ਤੇ ਕੱਪੜੇ ਪਾ ਦੇ।
ਹੂੰ ਵੈਸੇ ਅੱਜ ਧੁੱਪ ਚੜ੍ਹਨ ਦੇ ਚਾਂਸ ਹੈਗੇ ਪੂਰੇ ਬਾਹਰ, ਮਾੜਾ ਮਾੜਾ ਸੂਰਜ ਨਿਕਲੀ ਜਾਂਦਾ ਪਿਆ।
ਹੂੰ
ਲਓ ਜੀ ਦੋਸਤੋ, ਅੱਜ ਹੈਗਾ ਜੀ ਸੰਡੇ, ਆਪਾਂ ਜਾਵਾਂਗੇ ਅੱਜ ਵੀਡੀਓ ਬਣਾਉਣ ਵਾਸਤੇ।
ਹੂੰ
ਠੀਕ ਹੈ ਜੀ, ਸਾਡੇ ਚੈਨਲ ਤੇ ਵੇਖ ਲਿਓ ਹਰੀ ਸਿੰਘ ਵਲੌਗਸ ਤੇ। ਪਿਛਲੀ ਵੀਡੀਓ 'ਚ ਆਪਾਂ ਨਾਮ ਉਹਦਾ ਮੈਂਸ਼ਨ ਕਰ ਦਿੱਤਾ ਹੋਇਆ ਸੀਗਾ ਜੀ, ਤੁਸੀਂ ਵੀ ਸਰਚ ਕਰਕੇ ਜਾ ਸਕਦੇ, ਮਾਰਕੀਟ ਦੇ ਵਲੌਗ ਪਾਉਂਦੇ ਆਪਾਂ ਉੱਤੇ।
ਲਓ ਜੀ, ਰੋਟੀ ਅਸੀਂ ਖਾ ਲਈ ਹੋਈ ਹੈ ਤੇ ਮਨਵੀਰ ਸਾਡੀ ਦੁੱਧੂ ਪੀ ਰਹੀ ਹੈ। ਹੁਣ ਹੀ ਉੱਠੀ ਹੈ, ਸੌਂ ਗਈ ਸੀ ਮਨਵੀਰ। ਤੇ ਰੋਟੀ ਖਾਣ ਤੋਂ ਬਾਅਦ ਚਾਹ ਪੀਣੀ ਤਾਂ ਬਣਦੀ ਹੈ, ਹਨਾ? ਤੇ ਇਸ ਕਰਕੇ ਚਾਹ ਪੀਣੇ ਪਏ ਆ। ਤੇ ਇੱਧਰ ਮੈਂ ਕਿਚਨ ਦਾ ਕੰਮ ਵੀ ਸਾਰਾ ਸਮੇਟ ਲਿਆ ਵਾ ਤੇ ਫਿਰ ਹੁਣ ਤਿਆਰ ਹੋ ਗਏ ਆ।
ਤਿਆਰ ਕਿੱਥੇ ਹੋਏ ਆਪਾਂ ਜੀ? ਆਪਾਂ ਤਿਆਰ ਹੋਏ ਆ, ਦੇਖ ਭਲਾ ਮਨਵੀਰ ਸਾਡੀ ਤਿਆਰ ਹੋਈ ਹੈ ਇੱਧਰ ਮਾੜੀ ਜਿਹੀ।
ਤੇ ਮਨਵੀਰ ਸਾਡੇ ਰੈਡੀ ਹੋਈ ਹੈਗੀ ਹੈ ਤੇ ਪਰ ਬੱਚਾ ਰੈਡੀ ਹੋ ਕਰਨਾ ਬਹੁਤ ਜ਼ਰੂਰੀ ਹੈ।
ਹੂੰ ਮਨਵੀਰ ਰੈਡੀ ਤੇ ਆਪਾਂ ਰੈਡੀ।
ਬਸ ਹੁਣ ਸਰਫ ਫਿਰ ਵਾਰੀ ਵਾਰੀ ਫੜਾਂਗੇ, ਮੈਂ ਕਹਿੰਦੀ ਮੈਂ ਤਿਆਰ ਹੋ ਜਾਵਾਂਗੀ, ਫਿਰ ਸਰਫ ਤਿਆਰ ਹੋ ਜਾਣਗੇ, ਠੀਕ ਹੈ ਨਾ? ਫਿਰ ਆਪਾਂ ਚਾਲੇ ਬਦਲਾਂਗੇ। ਬੈਗ ਆਪਣਾ ਲਗਭਗ ਰੈਡੀ ਹੈਗਾ ਬਸ। ਲਓ ਜੀ, ਮਨਵੀਰ ਆਪਣੇ ਦਾਦੂ ਦੇ ਕਮਰੇ 'ਚ ਆ ਗਈ ਦਾਦੂ ਨੂੰ ਮਿਲਣ ਵਾਸਤੇ, ਦਾਦੂ ਨੂੰ ਬਾਏ ਕਰਨ ਵਾਸਤੇ ਆ ਗਈ।
ਹੂੰ। ਕਿੱਥੇ ਚੱਲੀ ਆ?
ਇਹ ਮਾਛੀ ਘਰ
ਹੈਂ? ਹੂੰ। ਚਾਚੀ ਨੂੰ ਸਤਿ ਸ੍ਰੀ ਅਕਾਲ ਕਹੀ ਚੰਗਾ।
ਕਿ ਅੱਛਾ ਜੀ।
ਹੂੰ।
ਹਾਂ, ਹੂੰ ਆਉਂਦੀ ਹੈ ਔਰ ਫਿਰ ਆਂਦੇ ਉਦੋਂ ਜਾਂਦੀ ਨਹੀਂ ਹੈ।
ਹੂੰ।
ਮੈਂ ਕਹਿੰਦਾ ਚੱਕੋ।
ਬਾਹਰ ਬਹਿ ਜਾਓ, ਧੁੱਪ ਚੜ ਗਈ ਆ।
ਫੜੀ ਬੰਨੋ।
ਹਾਂਜੀ, ਆਹੋ ਬਹਿ ਜਾਓ ਫਿਰ।
ਤੁਹਾਡੇ ਤੋਂ ਵਾਰੀ ਰੱਖਤੀ ਤੇ ਚੱਕਰ ਰੱਖਿਓ। ਅੱਛਾ, ਆ ਜੋ ਦੋ ਦੀ ਖੁਰਾਕਾਂ ਤੁਹਾਡੀ ਰਾਤ ਦੀਆਂ ਵਾ। ਅੱਛਾ, ਇਹਦੀਆਂ ਦੋਨੇ ਇਕੱਠੀਆਂ ਨਹੀਂ ਖਾਣੀਆਂ, ਇੱਕ ਦਿਨ ਅੱਜ ਖਾ ਲੈਣੀ, ਇੱਕ ਕੱਲ ਨੂੰ ਖਾਣੀ ਰਾਤ ਨੂੰ। ਅਲੱਗ ਅਲੱਗ ਕਰਤੀਆਂ ਮੈਂ।
ਚਲੋ ਜੀ, ਆਇਓ ਜੀ।
ਯਾਦ ਰੱਖਿਓ। ਸੁੱਟ ਲੈਣੇ
ਚਲੋ ਚਲੋ ਆ ਜਾਓ ਫਿਰ, ਲੇਟ ਹੋਈ ਜਾਂਦੇ ਪਏ ਆ। ਆ ਜਾਓ। ਸਮਾਨ ਇੱਕ ਬੈਗ ਆ ਜੀ ਤੇ ਇੱਕ ਬੈਗ ਆ ਆਪਾਂ ਮੋਢੇ ਤੇ ਪਾਇਆ ਸੀਗਾ। ਲਓ ਜੀ, ਸਮਾਨ ਆਪਣਾ ਰੈਡੀ ਹੈ।
ਕਿੰਨਾ ਕਿੰਨਾ ਮਾਰਿਆ, ਕਿੰਨਾ ਮਾਰਿਆ, ਕਿੰਨਾ
ਚਲੋ ਲਓ ਜੀ, ਹੁਣ ਮੰਮੀ ਨੂੰ ਮਿਲ ਰਹੀ ਹੈ ਬਾਹਰ ਆਣ ਕੇ। ਮੰਮੀ ਦੁਕਾਨ ਤੇ ਆ ਤੇ ਮੰਮੀ ਨੂੰ ਮ- ਮਿਲ ਕੇ ਉਹ ਲਓ ਜੀ, ਹੁਣ ਮੰਮੀ ਨੂੰ ਮਿਲ ਰਹੀ ਹੈ ਜੀ।
ਕਿੰਨਾ ਮਾਰਿਆ, ਕਿੰਨਾ ਮਾਰਿਆ? ਓਏ ਨਹੀਂ ਨਹੀਂ, ਲਾ ਦੇ ਲਾ ਦੇ ਲਾ ਦੇ।
ਮਨਵੀਰ ਆ ਗਈ ਹੈ ਬਾਹਰ ਦੁਕਾਨ ਤੇ ਤੇ ਆਪਾਂ ਚੱਲੇ।
ਓਏ ਓਏ
ਹੁਣ ਉਹਨੂੰ
ਤੇ ਇਹ ਕਹਿੰਦੀ
ਨਹੀਂ ਆਏ।
ਤੁਰਨ ਲੱਗਿਆ ਤਾਂ ਰੋਣ ਲੱਗ ਪਈ ਆ।
ਕੰਬਣੀਆਂ ਲੈਣੀਆਂ ਉੱਪਰ, ਕਹਿੰਦੀ ਮੈਂ।
ਹਾਂ,
ਹੁਣ ਤੁਰਨ ਲੱਗਿਆ ਤਾਂ ਰੋਣ ਲੱਗ ਪਈ ਆ।
ਚੱਲ ਚੱਲ ਚੱਲ, ਬਸ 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 ਬਸ, ਚਲੋ ਛਿੱਛੀ ਲੁੱਡੀ ਪਾਨੇ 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 ਪਾਨੇ, ਚਲੋ ਪਾਈਏ, ਚਲੋ ਛਿੱਛੀ ਲੁੱਡੀ ਪਾਈਏ।
ਆਹੋ,
ਇਹਨੇ ਪਵਾਉਂਦੇ ਨਹੀਂ ਤੈਨੂੰ, ਕੀ ਕਰਦੇ ਈ?
ਨੀਂਦ ਆਂਦੀ ਪਈ ਆ।
ਹਾਂ, ਛਿੱਛੀ ਲੁੱਡੀ
ਚੱਲ ਕੋਈ ਨਹੀਂ,
ਹਾਂ, ਚੱਲ ਰਹਿਣਾ ਚੰਗਾ, ਫਿਰ ਚੱਲੇ ਸੀ।
ਨੀ, ਛਿੱਛੀ ਲੁੱਡੀ। ਹਾਂ, ਚੱਲੇ ਨੇ, ਚਲੋ।
ਆਪਾਂ ਚੱਲੇ ਆ ਫਿਰ।
ਚੱਲ ਰਹਿਣਾ ਜਿੱਥੇ ਦਾਦੀ ਮੰਮਾ ਕੋ
ਤੂੰ ਕਹਿ ਪੀ ਲੈਣੀ ਆ ਦੁੱਧ, ਉੱਪਰਾ ਜਾਓ।
ਹਾਂ
ਛਿੱਛੀ ਲੁੱਡੀ ਨੀ, ਛਿੱਛੀ ਲੁੱਡੀ।
ਰਹਿਣਾ ਹੀ ਕਰਨਾ ਵਾ।
ਹਾਂ, ਚਲੋ ਚਲੋ ਫਿਰ।
ਬਸ ਚੁੱਪ ਕਰਕੇ ਛਿੱਛੀ ਲੁੱਡੀ।
ਹਾਂ,
ਹਾਂ ਲਓ ਜੀ, ਆਪਾਂ ਚੜ ਗਏ ਹਾਂ ਜੀ ਆਪਣੀ ਬੱਸ 'ਚ।
ਪਹਿਲੀ ਵਾਰ ਚੜ ਗਈ ਮਨਵੀਰ ਬੱਸ। ਮਨਵੀਰ ਚੜ ਗਈ ਪਹਿਲੀ ਵਾਰ ਬੱਸ।
ਸਰਬ ਤਾਂ ਅੰਦਰ ਆ। ਅੱਗੇ ਆ ਜਾਓ ਅੱਗੇ, ਸੀਟਾਂ ਤੇ ਖਾਲੀ ਆ ਸਾਰੀਆਂ।
ਇੱਥੇ ਬਹਿ ਜਾਈਏ।
ਹਾਂ, ਉੱਥੇ ਬਹਿ ਜਾਓ, ਇੱਧਰ ਬਹਿ ਜਾ ਫਿਰ, ਇੱਧਰ ਆ ਸਰ। ਆਹੋ, ਬੈਠੋ ਜੀ ਬੈਠੋ, ਸੀਟ ਵੀ ਮਿਲ ਗਈ ਹੈ ਸਾਨੂੰ। ਚਲੋ ਜੀ, ਆਪਾਂ ਹੁਣ ਸਰਬ ਨੂੰ ਬਿਠਾ ਕੇ, ਮਨਵੀਰ ਨੂੰ ਬਿਠਾ ਕੇ ਤੇ ਮੈਂ ਹੁਣ ਬੈਕ ਕਰੂੰਗਾ ਸੈੱਟ। ਲਓ ਜੀ,
ਮਨਵੀਰ ਸਾਡੀ ਪਹਿਲੀ ਵਾਰ ਬਹਿ ਗਈ ਬੱਸ ਵਿੱਚ।
ਆਹ ਇੱਕ ਮਿੰਟ,
ਚਲੋ ਸਾਰਾ ਬੈਗ
ਬੱਸ ਖਾਲੀ ਹੈ, ਕੋਈ ਨਹੀਂ, ਸੀਟਾਂ ਵਾਧੂ ਆ। ਹਾਂ, ਬੈਗ ਲਾ ਤਾ, ਸਵਾਰੀਆਂ ਲੰਘਾ ਲਈਆਂ, ਰਸ਼ ਬਹੁਤ ਪੈ ਗਿਆ।
ਬੈਗ ਵਿੱਚ ਆਓ। ਅਸੀਂ ਬੱਸ 'ਚ ਬਹੁਤ ਸਫ਼ਰ ਕੀਤਾ ਮੈਂ ਤਾਂ ਸਰਬ ਨੇ, ਹਨਾ।
ਸਹੀ ਗੱਲ ਆ।
ਜਦੋਂ ਅਸੀਂ ਹਰੀ ਸਿੰਘ ਵਲੌਗ ਵਾਲੇ ਚੈਨਲ ਤੇ ਬਹੁਤ ਵੀਡੀਓ ਬਣਨੇ ਸੀ, ਉਦੋਂ ਵੀ ਅਸੀਂ, ਹਾਂ, ਤੇ ਪੰਜਾਬੀ ਯੂਟਿਊਬਰ ਤੇ ਵੀ ਅਸੀਂ ਵਲੌਗ ਪਹਿਲਾਂ ਬਹੁਤ ਬਣਾਏ ਹੋਏ ਸੀ ਨਾ, ਉਦੋਂ ਵੀ ਬਹੁਤ ਸਫ਼ਰ ਕੀਤਾ।
ਮੈਨੂੰ ਲੱਗਦਾ ਆਉਣੀ ਨਹੀਂ ਕਿੱਟ ਉੱਤੇ ਆ ਜਾਊਗੀ। ਹਾਂ,
ਹਜ਼ੂਰ ਸਾਹਿਬ ਬੱਸ ਦਾ ਬਹੁਤ ਸਫ਼ਰ ਕੀਤਾ ਸੀ। ਹੁਣ ਅਸੀਂ ਮਨਵੀਰ ਨੂੰ ਆਪਣੇ ਨਾਲ ਘੁਮਾਵਾਂ ਕਰਾਂਗੇ। ਸਾਨੂੰ ਨਾਲ ਮਨਵੀਰ ਨਾਲੇ ਘੁਮਾਇਆ ਕਿ ਸਾਨੂੰ। ਦੂਜਾ ਬੈਗ ਰਹਿਣ ਦੋ ਉਹਨੂੰ, ਰਹਿਣ ਦੋ ਉਹਨੂੰ।
ਹੈਂ, ਇੱਥੇ ਹੀ। ਚਲੋ ਜੀ, ਆਓ ਆਪਣੀ ਕਿੱਟ ਹੋ ਗਈ ਉੱਪਰ, ਆਪਾਂ ਵੀ ਬੈਠ ਗਏ ਆ। ਲਓ ਜੀ, ਸਵਾਰੀਆਂ ਬੱਸ 'ਚ ਕਾਫੀ ਬਹਿ ਗਈਆਂ, ਭਰ ਭਰ ਚੁੱਕੀ ਹੈ ਜੀ।
ਮਨਵੀਰ ਖਿੜਕੀ ਵਾਲੀ ਸਾਈਡ ਬਹਿ ਗਈ। ਜਦੋਂ ਸਮਝ ਆ ਗਈ ਨਾ, ਇਹਨੇ ਕਹਿਣਾ ਮੈਂ ਖਿੜਕੀ ਵਾਲੀ ਸਾਈਡ ਬੈਠਣਾ। ਹਮੇਸ਼ਾ ਬੱਚੇ ਜਿਹੜੇ ਕਹਿੰਦੇ ਹੈਗੇ ਆ, ਉਹ ਕਹਿੰਦੇ ਨੇ ਅਸੀਂ ਖਿੜਕੀ ਵਾਲੀ ਸਾਈਡ ਬੈਠਣਾ ਹੈਗਾ।
ਹਾਂ ਹਾਂ,
ਅਸੀਂ ਪਹਿਲੇ ਮਨਵੀਰ ਨੂੰ ਬਿਠਾਤਾ ਖਿੜਕੀ ਵਾਲੀ ਸਾਈਡ ਤੇ।
ਬੱਸ ਚੱਲ ਪਈ ਹੋਈ ਆ। ਸਾਡੇ ਬੱਸ ਸਟੈਂਡ ਤੋਂ ਆਪਾਂ ਟਿਕਟਾਂ ਲੈ ਗਈਆਂ ਲੈ ਲਈਆਂ। ਕੰਡਕਟਰ ਸਾਹਿਬ ਟਿਕਟ ਕੱਟ ਕੇ ਅੱਗੇ ਚੱਲ ਗਏ ਆ। ਦੇਖੋ ਜੀ, ਥੋੜਾ ਹਿੱਲ ਰਿਹਾ ਤੇ ਕਾਕਾ ਸੌਂ ਗਿਆ ਜੀ। ਮਨਵੀਰ ਘੂਕ ਸੁੱਤੀ ਆ ਜੀ। ਪਹਿਲੀ ਵਾਰ ਇੰਜੋਏ ਹੋ ਰਿਹਾ, ਇੰਜੋਏ, ਹੈਪੀ ਜਰਨੀ।
ਪਹਿਲੇ ਵਾਰੀ ਬੱਸ 'ਚ ਬੈਠੀ ਚੱਲ ਰਿਹਾ ਹਾਂ। ਤੇ ਪਰ ਲੇਕਿਨ ਇੱਕ ਗੱਲ ਮੈਂ ਵੀ ਦੱਸ ਦਵਾਂ ਕਿ ਮੈਂ ਵੀ ਬਹੁਤ ਦੇਰ ਬਾਅਦ ਬੱਸ 'ਚ ਬੈਠੀ, ਘੱਟੋ ਘੱਟ ਸਾਲ ਹੋ ਗਿਆ ਨਾ ਮੈਨੂੰ ਬੱਸ 'ਚ ਬੈਠੀ ਨੂੰ।
ਹਾਂ,
ਅਸੀਂ ਇਕੱਠੇ ਇਕੱਠੇ ਵੀ ਟਰੈਵਲ ਬਹੁਤ ਦੇਰ ਬਾਅਦ ਕੀਤਾ ਬੱਸ ਦਾ ਟਰੈਵਲ, ਹਨਾ।
ਸਹੀ ਗੱਲ ਹੈ, ਸਹੀ ਗੱਲ ਹੈ। ਹਲੋ ਜੀ, ਸ਼ੁਭ ਯਾਤਰਾ ਪਹਿਲੀ।
ਮੈਨੂੰ ਆਪਣੇ ਮੈਨੂੰ ਆਪਣੇ ਆਪ ਹੀ ਖੁਸ਼ੀ ਹੋਈ ਜਾਂਦੀ ਪਈ ਹੈ।
ਚਲੋ ਜੀ, ਅੱਗੇ ਜਾ ਕੇ ਇੱਕ ਬੱਸ ਹੋਰ ਚੇਂਜ ਕਰਨੀ ਆ, ਫਿਰ ਉੱਥੇ ਮਿਲਦੇ ਆ ਆਪਾਂ ਸੈਕਿੰਡ ਬੱਸ 'ਚ। ਚਲੋ ਚਲੋ ਕਰ ਲਓ ਚੇਂਜ। ਲਓ ਜੀ, ਬੱਸ 'ਚ ਆਪਾਂ ਉਤਰ ਗਏ ਤੇ ਆਟੋ ਤੇ ਲੱਗੇ ਬੈਠਣ ਆਪਾਂ ਆਪਾਂ ਹੁਣ ਆਟੋ
ਲਓ ਜੀ ਦੋਸਤੋ, ਆਟੋ ਵਿੱਚ ਅਸੀਂ ਬੈਠਣ ਲੱਗੇ ਹੈਗੇ ਆ ਤੇ ਅਸੀਂ ਡੱਬਾ ਵੀ ਲੈ ਲਿਆ ਸੀ ਕਿਉਂਕਿ ਬੱਸ ਚੇਂਜ ਕੀਤੀ ਸੀ, ਆਪਾਂ ਉੱਥੋਂ ਡੱਬਾ ਵੀ ਲੈ ਲਿਆ ਸੀਗਾ ਮਠਿਆਈ ਦਾ। ਤੇ ਹੁਣ ਅਸੀਂ ਬਹਿ ਚੱਲੇ ਆਂ ਜੀ। ਮਨਵੀਰ ਬਹਿ ਗਈ ਪਹਿਲਾਂ ਆਟੋ 'ਚ, ਬੜੀ ਕਾਹਲੀ ਮਨਵੀਰ ਨੂੰ ਬੈਠਣ ਦੀ, ਮਾਸੀ ਘਰ ਜਾਣ ਦੀ ਬੜੀ ਤੇਜ਼ੀ ਇਹਨੂੰ।
ਹਾਂਜੀ ਹਾਂਜੀ
ਚਲੋ ਜੀ, ਅਸੀਂ ਆਟੋ 'ਚ ਬੈਠ ਗਏ ਆ ਜੀ। ਮਨਵੀਰ ਮੇਰੇ ਸਾਹਮਣੇ ਸਾਈਡ ਤੇ ਬੈਠ ਗਿਆ, ਮੈਂ ਇੱਧਰ ਬੈਠ ਗਿਆ।
ਚਲਿਏ ਫਿਰ। ਹਾਂਜੀ ਹਾਂਜੀ, ਚਲੋ ਜੀ।
ਈ ਰਿਕਸ਼ਾ ਲੈ ਲਿਆ ਜੀ, ਡੱਬਾ ਹੱਥ 'ਚ ਫੜ ਲਿਆ।
ਕਦੀ ਬੱਸ 'ਚ, ਕਦੀ ਆਟੋ ਰਿਕਸ਼ੇ 'ਚ, ਅੱਜ ਵੱਖਰੇ ਵੱਖਰੇ ਤਰ੍ਹਾਂ ਦੇ ਹੂਟੇ ਮਿਲਦੇ ਪਏ ਆ।
ਹਾਂਜੀ, ਮਨਵੀਰ ਚੁੱਪ ਆ ਤਾਂ ਕਰਕੇ, ਨਹੀਂ ਤੇ ਹਮੇਸ਼ਾ ਸਾਰੇ ਵਲੋਗ ਮਨਵੀਰ ਦੇ ਰੋਲਾ ਪਾਉਂਦੇ ਹੀ ਹੁੰਦੇ ਆ, ਰੋਲਾ ਰੋਣ ਵਾਲੇ ਹੀ ਹੁੰਦੇ ਆ।
ਹਾਂਜੀ,
ਤੇ ਚਲੋ ਜੀ, ਹੁਣ ਫਟਾਫਟ ਤੇ ਉੱਤੇ ਆਪਾਂ ਜਾ ਰਹੇ ਹੈਗੇ ਆ ਜਲਦੀ ਜਲਦੀ ਚ, ਤੇ ਆਪਾਂ ਹੁਣ ਜਾ ਕੇ
ਹਾਂ, ਦੂਜੀ ਬੱਸ 'ਚ ਜਦੋਂ ਬੈਠੇ ਸੀ ਨਾ ਆਪਾਂ, ਫਿਰ ਮੈਂ ਚੁੱਕ ਲਿਆ ਸੀ ਮਨਵੀਰ ਨੂੰ, ਫਿਰ ਸੌਂ ਗਈ ਮੇਰੇ ਕੋਲ ਵੀ ਆਣ ਕੇ, ਹੁਣ ਵੀ ਸੁੱਤੀ ਆ।
ਹਾਂ, ਮਨਵੀਰ ਦੀ ਸਿਸਟਰ ਖੜੀ ਇੱਥੇ ਪਹਿਲਾਂ ਹੀ ਕੀ ਲੈ ਖੜੀ ਹੈ, Welcome ਸਰਵਣ ਸਾਡਾ
welcome ਕਰਨ ਵਾਸਤੇ। ਆਹ ਕੀ ਹੈ? ਤੇਲ?
ਤੇਲ ਚੋਣ ਲੱਗੀ ਹੈ।
ਅੱਛਾ, ਓ
ਓ ਮਾਸੀ ਵੀ ਉੱਧਰ ਆ ਗਏ,
ਲਓ ਜੀ, ਲਓ, ਆਹ ਦੇਖੋ ਜੀ। ਬਸ ਬਸ, ਥੋੜਾ ਥੋੜਾ ਹੀ ਚੋਈ, ਥੋੜਾ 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 ਹੀ।
ਮਨਵੀਰ ਦੇ ਮਾਸੀ ਵੀ ਆ ਗਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ, ਆ ਜਾਓ ਜੀ, ਆ ਜਾਓ ਜੀ, ਆ ਜਾਓ ਜੀ,
ਲਓ ਜੀ, ਮਿਲ ਲਓ ਜੀ।
ਮਾਸੀ ਨੇ ਕਿਹਾ ਸੀ ਜਲਦੀ ਜਲਦੀ ਆ ਜੀ ਮਨਵੀਰ, ਦੇਖੋ ਮਾਸੀ ਆ ਗਏ ਜੀ, ਆ ਗਏ ਜੀ।
ਆ ਜਾਓ ਜੀ, ਆ ਜੀ। ਮਾੜੋ ਪਹਿਲਾਂ ਮਨਵੀਰ ਵਾੜੋ ਅੰਦਰ ਵੀ ਸਾਡੇ ਘਰ ਸਰ ਵੀ ਵਾੜ ਮਨਵੀਰ ਬਾਹਰ।
ਚਲੋ ਜੀ, ਚਲੋ।
ਚਲੋ ਆ ਜਾਓ ਮਨਵੀਰ ਬਾਹਰ।
ਚਲੇ ਚੱਲ ਗਈ ਮਨਵੀਰ, ਅੰਦਰ ਚਲੀ ਗਈ।
ਇਹ ਯਾਰ ਤੇਲ ਚੋਇਆ ਸੀ, ਮਨਵੀਰ ਵੜ ਗਈ ਅੰਦਰ।
ਹਾਂਜੀ, ਚਲੀਏ ਆਪਾਂ ਵੀ ਅੰਦਰ ਹੁਣ।
ਆ ਜਾਓ, ਆ ਜਾਓ ਅੰਦਰ, ਆ ਜਾਓ, ਆ ਜਾਓ।
ਆ ਜਾਓ, ਆ ਜਾਓ, ਚਲੋ ਜੀ, ਚਲੋ ਬੈਠੋ ਜੀ।
ਮੈਂ ਚੱਕ ਲਈ ਆਂਦੇ ਨੇ। ਓ ਮੈਂ ਬਲੂਨ ਟੰਗ ਵੀ ਤੇਰੇ ਵਾਸਤੇ।
ਆਹ ਦੇਖੋ,
ਜ਼ਿਆਦਾ ਬਲੂਨ ਦਵਾਂਗੇ, ਦੱਸਾਂਗੇ ਹੋਰ ਕਿੱਥੇ ਟੰਗੇ।
ਘਰ ਵੀ ਘਰ ਵੀ ਇਦਾਂ ਹੀ ਟੰਗੇ ਹੁੰਦੇ ਨਾ।
ਓਏ ਓਏ ਓਏ,
ਲਓ ਜੀ,
ਮਨਵੀਰ।
ਹੁਣ ਡਿਊਟੀ ਸਾਂਭ ਲਾ ਵੀ ਰਮਨ, ਰਮਨ ਡਿਊਟੀ ਸਾਂਭ ਲਾ ਹੁਣ।
ਚਲੋ ਇੱਥੇ ਰੱਖ ਲਓ।
ਹਾਂਜੀ ਹਾਂਜੀ, ਲਓ ਜੀ, ਸਮਾਨ ਰੱਖਤਾ ਆਪਾਂ।
ਹਾਂ ਦੇਖੋ ਜੀ, ਮਨਵੀਰ ਦਾ ਵੀਰਾ ਆ ਗਿਆ।
ਮਨਵੀਰ ਕੌਰ, Welcome welcome.
Welcome ਹੋ ਗਿਆ।
ਓ ਆ ਗਈ, ਮਨਵੀਰ ਨੂੰ ਵੀ ਪਤਾ ਲੱਗ ਗਿਆ, ਮਨਵੀਰ ਵੀ ਹੱਸਦੀ ਆ, ਹੱਸਦੀ ਆ।
ਨੀ ਸਰਫ ਦੇਖਿਓ ਉਧਰ। ਓ ਮਾਈ ਗॉड, ਏਦਾਂ ਹੀ ਰਮਨ ਹੱਸੀ ਸੀ ਪਹਿਲਾਂ।
ਮਨਵੀਰ ਨੂੰ ਮਨਵੀਰ ਨੂੰ ਵੀ ਪਤਾ ਲੱਗ ਗਿਆ ਵੀਰਾ ਆ ਗਿਆ ਨਾ। ਮਨਵੀਰ, ਉਹ ਸਤਿ ਸ਼੍ਰੀ ਅਕਾਲ, ਹੱਥ ਜੋੜਦੀ ਹੋਈ। ਆਸ਼ੀਰਵਾਦ ਦੇਣਾ, ਆਸ਼ੀਰਵਾਦ ਦੇ ਦੋ ਫਿਰ, ਦੇ ਦੋ ਆਸ਼ੀਰਵਾਦ ਦੇ ਰਹੀ ਮਨਵੀਰ ਸਾਨੂੰ। ਹਾਂ, ਹੁਣ ਸਤਿ ਸ਼੍ਰੀ ਅਕਾਲ ਕਰਦੀ ਪਈ ਮਨਵੀਰ।
ਕਿਹੜੀਆਂ ਗੱਲਾਂ ਕਰੀ ਜਾਂਦੀ ਤੂੰ ਹੁਣ ਪਹਿਲੀ ਵਾਰੀ ਜੀ?
ਉਹ ਫੋਨ ਤੇ ਵਾਧੂ ਗੱਲਾਂ ਕਰਦੇ ਤਾਂ ਕਰਕੇ ਉਹਦੇ ਆਂਦੇ ਸਮਾਈਲ ਕਰ ਲਈ ਪਹਿਲਾਂ ਇਹਨੇ।
ਕਿਹੜੀਆਂ ਗੱਲਾਂ ਹੁੰਦੀਆਂ ਤੀਆਂ, ਕਿਹੜੀਆਂ ਗੱਲਾਂ ਹੁੰਦੀਆਂ ਤੀਆਂ ਹੈਂ?
ਰਮਨ ਨੂੰ ਵੇਖ ਬੜਾ ਹੱਸੀ।
ਦੱਸ।
ਹੋਰ ਮਾਸੀ ਜੀ, ਠੀਕ ਠਾਕ?
ਹਾਂ, ਸਭ ਠੀਕ ਹੈ।
ਹੋਰ ਮਾਸੀ ਜੀ?
ਠੀਕ ਠਾਕ ਹੈਗਾ।
ਕਿਹੜੀਆਂ ਗੱਲਾਂ ਹੁੰਦੀਆਂ?
ਤੁਹਾਡਾ ਹੀ ਮਾਸੀ ਜੀ welcome, ਇੰਨੇ ਟਾਈਮ ਬਾਅਦ ਆਏ ਤੁਸੀਂ ਵੀ ਹੁਣ ਸਾਡੇ ਕੋਲ।
ਹਾਂ, ਸਾਲ ਹੋ ਗਿਆ ਨਾ, ਸਾਲ ਬਾਅਦ ਹੀ ਆਈ ਹੈ।
ਹਾਂਜੀ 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 ਹਾਂਜੀ।
ਲੋ ਜੀ, ਚਾਹ ਤਾਂ ਬਿਲਕੁਲ ਰੈਡੀ ਸੀ, ਕਰ ਲਈ ਹੋਈ ਸੀ ਬਿਲਕੁਲ ਰੈਡੀ ਚਾਹ, ਕਿਉਂਕਿ ਪਿੱਛੇ ਫੋਨ ਕਰ ਦਿੱਤਾ ਸੀ ਅਸੀਂ ਵੀ ਧਰ ਲਓ ਚਾਹ। ਤੇ ਕੀ ਰਹਿ ਕਹਿੰਦੇ ਸੀ ਸਰ ਤੁਸੀਂ?
ਅਸੀਂ ਕਿਹਾ ਵੀ ਧਰ ਲੋ ਚਾਹ, ਥੋੜਾ ਰਹਿ ਗਿਆ ਰਾਹ।
ਹਾਂ, ਥੋੜਾ ਰਹਿ ਗਿਆ ਰਾਹ, ਧਰ ਲਓ ਤਾਂ ਚਾਹ। ਤੇ ਫਿਰ ਏਦਾਂ ਕੰਮ ਹੋ ਗਿਆ ਸੀ। ਆ ਦੇਖੋ ਜੀ, ਇਹਨੇ ਫੜ ਲਈ ਹੋਈ ਮਨਵੀਰ, ਤੇ ਇੱਧਰ ਦੇਖੋ ਚਾਹ, ਪਕੌੜੇ ਤੇ ਲੱਡੂ, ਸੀਰਨੀ।
ਚਾਹ, ਪਕੌੜੇ, ਲੱਡੂ,
ਵਾਹ ਜੀ ਵਾਹ, ਕਮਾਲ ਹੋ ਗਈ ਜੀ। ਹੁਣ ਪਹਿਲਾਂ ਚਾਹ ਪੀਨੇ, ਫਿਰ ਆਪਾਂ ਫਿਰ ਤੁਹਾਨੂੰ ਬਾਅਦ ਚ ਦੇਖਦੇ ਹਾਂ ਜੀ, ਬਾਅਦ ਚ ਤੁਹਾਨੂੰ ਮਿਲਦੇ ਹਾਂ।
ਗਰਮਾ ਗਰਮ ਬ੍ਰੈਡ ਪਕੌੜੇ ਬਹੁਤ ਸਵਾਦ ਆ ਜੀ।
ਗਰਮਾ ਗਰਮ ਬ੍ਰੈਡ ਪਕੌੜੇ।
ਦੀਪ ਲੈ ਗਿਆ।
ਮਨਵੀਰ ਆਪਣੀ।
ਹਾਂਜੀ ਅੰਦਰ।
ਹਾਂਜੀ, ਆਜੋ ਆਜੋ ਆਜੋ।
ਡੱਕ ਲਿਆ, ਪਤਾ ਨਹੀਂ ਕਦੋਂ ਡੱਕਿਆ ਨਾ।
ਆਜੋ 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 ਆਜੋ।
ਪਤਾ ਨਹੀਂ, ਕਹਿੰਦਾ ਮਨਵੀਰ ਵਾਲਾ ਕੋਈ ਸਰਪ੍ਰਾਈਜ਼ ਸਰਪ੍ਰਾਈਜ਼ ਹੈਗਾ ਵਾ।
ਕਾਹਦਾ ਸਰਪ੍ਰਾਈਜ਼? ਅੱਛਾ, ਵਾਹ ਵਾਹ, ਕੀ ਬਾਤ ਹੈ।
Welcome baby, Welcome baby.
Welcome baby.
ਆ ਬੋਤਲਾਂ ਵਾਲਾ।
Welcome Manveer Kaur ji, welcome.
Thank you.
Thank you. ਆ ਛੱਡ ਦੇ।
ਮਨਵੀਰ ਓਏ।
ਛੱਡ ਕੇ ਦੱਸ ਦੇ।
ਮਾਸੀ ਘਰ ਆਇਆ ਨਾ, ਮਾਸੀ ਘਰ।
ਮਾਚੀ ਨੇ ਕੀ ਕੀਤਾ? Welcome, ਬੱਲੇ, welcome baby. ਤੇ ਆ ਐਡਾ ਵੱਡਾ ਕੇਕ ਵੀ ਲੈ ਆਂਦਾ ਮਨਵੀਰ ਤੇਰੇ ਪਾਸੇ। Welcome to Manveer
ਲਿਖਿਆ ਜੀ welcome to Manveer, ਹੈ ਨਾ ਜੀ? ਵਾਹ ਜੀ ਵਾਹ, ਕੇਕ ਵੀ ਬਹੁਤ ਸੋਹਣਾ ਬਣਾਇਆ ਜੀ। ਦੇਖੋ, ਕੇਕ ਦਿਖਾ ਦਈਏ ਨਾ।
ਇਹ ਮਤਲਬ ਸਪੈਸ਼ਲ ਆਰਡਰ ਤੇ ਬਣਵਾਇਆ ਨਾ।
ਬਹੁਤ ਸੋਹਣਾ। ਸਪੈਸ਼ਲ ਆਰਡਰ ਤੇ ਬਣਵਾਇਆ ਕੇਕ।
ਲੱਗਦਾ ਪਿਆ, ਦੇਖੋ ਨਾ।
ਠੀਕ ਆ, ਦੇਖੋ ਜੀ ਕੇਕ ਬਹੁਤ ਸੋਹਣਾ ਕੇਕ ਬਣਾਇਆ ਹੋਇਆ।
ਤੇ ਸਾਰਾ ਕੁਝ ਮਾਸੀ ਨੂੰ ਤੇ ਵੀਰੇ ਨੂੰ ਜਾਂਦਾ ਕ੍ਰੈਡਿਟ।
ਨਾਲ ਮਠਿਆਈ।
ਤੇ ਆ ਜਿਹੜੀ ਭੈਣ ਨੂੰ।
ਕਿੰਨੇ ਕਿੰਨਾ? ਸਰਵ ਨੇ ਹੁਣੇ ਕਿਹਾ ਮਾਸੀ ਨੂੰ ਤੇ ਵੀਰ ਨੂੰ ਕ੍ਰੈਡਿਟ ਜਾਂਦਾ, ਨਾਲ ਰਮਨ ਨੂੰ ਨਾ।
ਹਾਂ।
ਇਸ ਦੇਖੋ ਜੀ, welcome baby ਹੈ ਜੀ। ਬੈਲੂਨ ਲਗਾਏ ਹੋਏ ਆ ਜੀ ਸਾਰੇ ਪਾਸੇ, ਪੱਖੇ ਤੇ ਵੀ, ਥੱਲੇ ਵੀ।
ਥੱਲੇ ਥੱਲੇ ਦੀਪ ਡਰਦਾ ਬਹੁਤ।
ਦੀਪ ਬਹੁਤ ਡਰਦਾ।
ਦੀਪ ਡਰਦਾ ਬਹੁਤ, ਚੱਕਣ ਲੱਗਾ।
ਠੀਕ ਹੈ, welcome baby ਦੇ ਨਾਲ ਸਾਰਾ ਕੁਝ। ਹੁਣ ਆਪਾਂ ਕੇਕ ਕੱਟਾਂਗੇ ਫਿਰ, ਹਨਾ?
ਹਾਂ, ਕੇਕ ਕੱਟਦੇ ਆ ਤੇ ਤੁਸੀਂ ਫੋਟੋ ਕਲਿੱਕ ਕਰ ਲਓ।
ਠੀਕ ਹੈ, ਠੀਕ ਹੈ।
ਹਾਂ, ਨਾਲ ਦੇ ਗੁਆਂਢੀਆਂ ਦੇ ਨਿਆਣੇ ਆਏ ਹੋਏ ਇੱਥੇ।
ਸ਼ਾਬਾਸ਼ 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 ਸ਼ਾਬਾਸ਼, ਬਸ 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 ਬਸ।
ਲਓ ਜੀ, ਹੁਣ ਕੇਕ ਕੱਟੋ।
ਚਲੋ ਕੇਕ ਕੱਟੋ ਹੁਣ।
ਚਲੋ ਜੀ, ਮੰਮੀ ਪਾਪਾ ਨਾਲ ਮਨਵੀਰ ਕੇਕ ਕੱਟੇ ਕੱਟੋ।
ਕੱਟੋ, ਕੱਟੋ। ਲਓ ਜੀ, ਕੇਕ ਕੱਟੀਏ ਆਪਾਂ ਫਿਰ। ਫੜਿਓ ਫਿਰ ਦੀਪ ਨੂੰ।
ਹਾਂਜੀ ਹਾਂਜੀ ਹਾਂਜੀ।
ਇਹ ਇਹ ਮੈਨੂੰ ਦੇ ਦਿਓ ਤੁਸੀਂ, ਚਲੋ।
ਸੋ ਹਾਂਜੀ ਦੋਸਤੋ, ਹੁਣ ਮਨਵੀਰ ਕੌਰ ਸਾਡੀ ਕੇਕ ਕੱਟਣ ਜਾ ਰਹੀ ਹੈ।
ਲਓ ਜੀ।
ਕਲੈਪਿੰਗ ਕਰੋ।
ਰਣਵੀਰ, ਅਹ,
ਮਨਵੀਰ, ਕਰੋ ਕਰੋ ਕਰੋ, ਹੁਸ਼ਿਆਰ ਫੜੋ ਧਿਆਨ ਆਪਣਾ।
ਕਰਦੇ ਕਰਦੇ ਕਰਦੇ।
ਫਸਟ ਜਦੋਂ ਤੁਸੀਂ ਪਹਿਲਾਂ ਕੇਕ ਕੱਟ ਲੱਗੀ ਨਾ।
ਹਾਂ, ਇਹ welcome cake ਹੈ।
Welcome cake, welcome baby.
Welcome baby.
Welcome to Manveer Kaur.
ਤੂੰ ਵੀ ਕਰ ਦੋ, ਤੁਸੀਂ ਵੀ ਕਹਿ welcome baby ਕਰੋ।
Welcome baby.
ਹਾਂਜੀ, welcome.
ਦੇ ਤੂੰ ਵੀ ਕੱਟਣਾ ਮਾੜੀ ਜਿਹੀ ਕਰ ਦੇ ਸਾਰੇ, ਮੈਨੂੰ ਹੱਥ ਫੜਾ ਦੋ ਮਾੜੀ ਜਿਹੀ ਕਰ ਦੋ। ਕਰ ਦੋ, ਫੜਾ ਦੋ, ਕਰ ਦੋ।
ਚਲੋ।
ਚਲ ਤੂੰ ਵੀ ਕਰ ਦੋ ਬੰਦਾ, ਤੂੰ ਵੀ ਕਰ ਦੇ ਬੰਦਾ, ਲਓ।
ਚਲੋ ਜੀ।
ਓ ਵਾਹ ਵਾਹ, ਨਾਈਸ। ਚਲੋ ਦੇ ਦੋ ਮਾਸਾ ਜੀ, ਦੇ ਦੋ। ਖਾਣਾ ਦਿੰਨੇ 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 ਖਾਣਾ।
ਖਾਣਾ ਲੱਗਾ।
ਉਹ ਦਿੰਨੇ ਦਿੰਨੇ ਖਾਣਾ ਪਾ ਦੋ।
ਮਾਸੀ ਜੀ, ਬਹੁਤ ਮਿੱਠਾ ਹੈ।
ਹਾਂ, ਦੇਣ ਲੱਗੇ।
ਹਾਂਜੀ ਹਾਂਜੀ, ਛਕੋ ਛਕੋ ਜੀ।
ਦਿੰਨੇ।
ਹਾਂ।
ਕਰ ਦੇਣਾ ਕੱਟਿਆ ਉਹ ਨਾ, ਜ਼ਿਆਦਾ ਕਰੀਮ ਆ ਨਾ ਉੱਪਰ। ਨਹੀਂ ਨਹੀਂ। ਲਓ ਜੀ ਦੋਸਤੋ, ਸਾਡਾ welcome ਬਹੁਤ ਵਧੀਆ ਤਰੀਕੇ ਨਾਲ ਹੋਇਆ ਸਾਡੀ ਪੂਰੀ ਫੈਮਿਲੀ ਦਾ, ਸਪੈਸ਼ਲੀ ਫॉर ਮਨਵੀਰ ਕੌਰ ਦਾ ਜੀ। Welcome ਦੀਦੀ ਨੇ ਬਹੁਤ ਵਧੀਆ ਤਰੀਕੇ ਨਾਲ ਕੀਤਾ ਜੀ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮਨਵੀਰ ਉਹਦਾ, ਦੀਦੀ ਉਹਨਾਂ ਦਾ, ਰਮਨ ਦਾ ਤੇ ਸਪੈਸ਼ਲੀ ਦੀਪ ਦਾ, ਮੇਰੇ ਪਿੱਛੇ ਬੈਠਾ ਲੋਕ ਕੇ।
ਨਹੀਂ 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 ਜੀ, ਮੈਂ
ਕੇਕ ਬਹੁਤ ਸਵਾਦ ਸੀ, ਇਸ ਕਰਕੇ ਆਪਾਂ ਸਾਰੇ ਫਿਨਿਸ਼ ਕਰਤਾ। ਦੇਖ ਲਓ, ਮਾਸਾ ਵੀ ਨਹੀਂ ਬਚਿਆ ਹੈਗਾ, ਸਾਰੇ ਹੀ ਖਾ ਲਿਆ ਆਪਾਂ। ਆਹ ਦੇਖੋ ਭਾਂਡੇ ਪਏ ਸਾਡੇ ਨਾ। ਤੇ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਉਹੀ ਸੁਨੇਹਾ। ਸਰ, ਕੁਝ ਕਹਿਣਾ ਚਾਹੁੰਦੇ ਤਾਂ ਕਹਿ ਦਿਓ ਫਿਰ।
ਮੈਂ ਤੇ ਉਡਾ ਮੈਂ ਸ਼ਾਮ
ਦੀਪ, ਦੀਪ ਕੁਝ ਕਹਿਣਾ?
ਮੈਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ, ਯੂਜ਼ਰਸ ਨੂੰ ਆਪਣੇ ਇਹ ਕਹਿਣਾ ਚਾਹੂੰਗਾ ਕਿ ਆਪਣੀ ਪੰਜਾਬ ਪੰਜਾਬੀ ਮਾਂ ਬੋਲੀ ਨੂੰ ਸਾਂਭੋ, ਊੜਾ ਤੇ ਜੂੜੇ ਨੂੰ ਸਾਂਭੋ, ਕਿਉਂਕਿ ਜੇ ਸਾਡੇ ਕੋਲ ਸਾਡੀ ਵਿਰਾਸਤ ਹੋਵੇਗੀ ਤਾਂ ਹੀ ਸਾਡੀ ਜੋ ਆਉਣ ਵਾਲੀ ਜਨਰੇਸ਼ਨ ਹੈ ਉਹਨਾਂ ਨੂੰ ਸਾਡੇ ਇਤਿਹਾਸ ਬਾਰੇ ਪਤਾ ਲੱਗੇਗਾ, ਕਿਉਂਕਿ ਜੇਕਰ ਅਸੀਂ ਆਪਣੀ ਵਿਰਾਸਤ ਨੂੰ ਭੁੱਲ ਗਏ ਤਾਂ ਅਸੀਂ ਰੁੱਲ ਜਾਵਾਂਗੇ। ਸੋ ਮੇਰੀ ਇਹੀ ਬੇਨਤੀ ਹੈ ਕਿ ਊੜਾ ਤੇ ਜੂੜਾ ਸਾਂਭੋ।
ਹਾਂਜੀ, ਘਰ ਵਿੱਚ ਬੱਚਿਆਂ ਨਾਲ ਪੰਜਾਬੀ ਬੋਲਿਆ ਕਰੋ ਜੀ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰੋ ਜੀ। ਇੱਕ ਆਪਾਂ ਹੋਕਾ ਹੋਰ ਦਿੰਦੇ ਹੁੰਦੇ ਆ, ਸੁਨੇਹਾ ਹੋਰ ਦਿੰਦੇ ਹੁੰਦੇ ਆ ਜੀ।
ਨਸ਼ਿਆਂ ਦਾ ਦਰਿਆ ਜਿਹੜਾ ਵਗ ਰਿਹਾ ਉਸ ਨੱਥ ਪਾਈ ਜਾਵੇ ਤੇ ਜਾਗੋ ਪੰਜਾਬੀਓ, ਨਸ਼ਾ ਤਿਆਗੋ
ਨਸ਼ਾ
ਪੰਜਾਬੀਓ।
ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਸਾਡੇ ਚੈਨਲ
ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਹਾਂਜੀ।
ਹਾਂਜੀ ਜੀ, ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਸਪੋਰਟ ਕਰੋ ਪ੍ਰੋਪਰ ਜੀ ਸਾਡੀ ਮਨਵੀਰ ਕੌਰ ਨੂੰ, ਕਿਉਂਕਿ ਜ਼ਿਆਦਾਤਰ ਵਲੌਗ ਇਸ ਦੇ ਹੀ ਆ ਰਹੇ ਹੈਗੇ ਅੱਜ ਕੱਲ੍ਹ।
ਬਿਲਕੁਲ ਜੀ, ਬਿਲਕੁਲ। ਸੋ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਵਲੌਗ। ਫਿਰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।